ਸ਼ਾਹਪੁਰਾ ਇਲਾਕੇ ਦੀ ਪੈਲੀ ਦੇ ਵਿੱਚ ਇੱਕ ਡਿਵਾਈਸ ਮਿਲੀ ਹੈ। ਡਿਵਾਈਸ ਦੇ ਉੱਤੇ ਨੰਬਰ ਲਿਖਿਆ ਦਾ ਹੈ। ਨੰਬਰ ਔਰ ਡਿਵਾਈਸ ਤੋਂ ਲੱਗਦਾ ਹੈ ਕਿ ਕੋਈ ਇਹ ਮਿਜ਼ਾਈਲ ਜਾਂ ਫਿਰ ਕਿਸੇ ਰਾਕੇਟ ਦਾ ਪਾਰਟ ਹੋ ਸਕਦਾ ਹੈ। ਇਹ ਜੋ ਸੀ ਇਸ ਨੂੰ ਆ ਕੇ ਬਟਾਲਾ ਸਿਟੀ ਦੇ ਡੀਐਸਪੀ ਸੰਜੀਵ ਕੁਮਾਰ ਹੁਣੀ ਔਰ ਉਹਨਾਂ ਦੀ ਟੀਮ ਪਹੁੰਚੀ। ਉਹਨਾਂ ਨੇ ਆ ਕੇ ਆਰਮੀ ਨੂੰ ਇਤਲਾਹ ਕਰ ਦਿੱਤੀ। ਸਾਡੇ ਨਾਲ ਡਿਪਟੀ ਸਾਹਿਬ ਮੌਜੂਦ ਆ, ਗੱਲਬਾਤ ਕਰ ਲੈਣੇ। ਸਰ, ਕਦੋਂ ਇਨਫੋਰਮੇਸ਼ਨ ਮਿਲੀ ਔਰ ਕੀ ਮਿਲੀ?
ਕਰੀਬ 12, 12:30 ਦੇ ਕਰੀਬ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਸਰਦਾਰ ਸਵਰਨ ਸਿੰਘ ਦੀ ਪੈਲੀ ਹੈ ਸ਼ਾਹਪੁਰਾ, ਉੱਥੇ ਉਹਨਾਂ ਦੀ ਪੈਲੀ ਵਿੱਚ ਇੱਕ ਡਿਵਾਈਸ ਪਈ ਹੈ, ਜਿਹੜੀ ਬੰਬਨੁਮਾ ਤੇ ਨਹੀਂ ਹੈਗੀ, ਬਟ ਫਿਰ ਵੀ ਅੰਦਰ ਕੋਈ ਪਾਰਟਸ ਉਹਦੇ ਇਸ ਤਰੀਕੇ ਦੇ ਹੈਗੇ ਨੇ ਕਿ ਸ਼ਾਇਦ ਮੇਬੀ ਉਹ ਕੋਈ ਮਿਜ਼ਾਈਲ ਜਾਂ ਕਿਸੇ ਦਾ ਬੰਬ ਦਾ ਕੋਈ ਪਾਰਟ ਹੋਵੇ, ਜਿਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ। ਵੈਸੇ ਅਸੀਂ ਆ ਕੇ ਤੇ ਪਬਲਿਕ ਨੂੰ ਸਾਈਡ ਤੇ ਕੀਤਾ ਤੇ ਆਰਮੀ ਅਫੀਸ਼ੀਅਲਸ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਆ ਕੇ ਆਪਣੇ ਐਕਸਪਰਟ ਭੇਜ ਕੇ ਤੇ ਇਹਨੂੰ ਡਿਵਾਈਸ ਨੂੰ ਦੇਖਿਆ ਜਾਵੇ ਕਿ ਕੀ ਹੈ ਤੇ ਇੱਥੋਂ ਲੈ ਕੇ ਜਾਇਆ ਜਾਵੇ।
ਜਿਸ ਤਰੀਕੇ ਨਾਲ ਇਹਦੇ ਤੇ ਇੱਕ ਸੀਰੀਜ਼ ਲਿਖਿਆ ਦਾ, ਨੰਬਰ ਲਿਖਿਆ ਦਾ ਜਾਂ ਇਹਦੇ ਅੰਦਰ ਕੁਝ ਪਾਰਟਸ ਆ, ਇੱਕ ਛੋਟਾ ਜਿਹਾ ਡਿਵਾਈਸ ਹੋਰ ਪਿਆ, ਕੀ ਲੱਗਦਾ ਪਹਿਲੀ ਨਜ਼ਰ 'ਚ ਦੇਖਣ ਨੂੰ ਵੀ ਇਹ ਕੀ ਹੋ ਸਕਦਾ?
ਬੇਸਿਕਲੀ ਲੱਗ ਤੇ ਰਿਹਾ, ਬਟ ਇਹਦੇ ਬਾਰੇ ਅਸੀਂ ਐਕਸਪਰਟ ਹੀ ਦੱਸ ਸਕਦੇ ਨੇ।
ਡੀਐਸਪੀ ਸਿਟੀ ਜਿਨ੍ਹਾਂ ਨੇ ਇਸ ਨੂੰ ਆ ਕੇ ਦੇਖਿਆ, ਆਰਮੀ ਆਫੀਸ਼ੀਅਲਸ ਨੂੰ ਜੋ ਸੀ ਉਹ ਇਤਲਾਹ ਦੇ ਦਿੱਤੀ ਗਈ ਆ। ਕੁਝ ਸਮੇਂ ਬਾਅਦ ਆਰਮੀ ਆਏਗੀ, ਆਰਮੀ ਆ ਕੇ ਦੇਖ ਪਾਏਗੀ ਕਿ ਆਖਿਰ ਇਹ ਹੈ ਕੀ, ਕਿਸ ਚੀਜ਼ ਦਾ ਇਹ ਪੁਰਜਾ ਹੈ, ਕਿਉਂਕਿ ਦੋ ਚੀਜ਼ਾਂ, ਇੱਕ ਵੱਡੀ ਵਾਲੀ ਪਾਰਟ ਪਿਆ ਦਾ ਹੈ, ਇੱਕ ਉਹਦੇ ਨਾਲ ਛੋਟਾ ਪਾਰਟ ਪਿਆ ਦਾ ਹੈ। ਇਸ ਦੇ ਉੱਤੇ ਇੱਕ ਸੀਰੀਜ਼ ਨੰਬਰ ਵੀ ਲਿਖਿਆ ਦਾ ਹੈ। ਇਸੇ ਤੋਂ ਲੱਗਦਾ ਹੈ ਕਿ ਜ਼ਰੂਰ ਇਹ ਕੋਈ ਪਾਰਟ ਐਸਾ ਹੈ ਜੋ ਰਾਤ ਨੂੰ ਕਿਹਾ ਜਾਂਦਾ ਹੈ ਕਿ ਡਰੋਨ ਚੱਲਦੇ ਆ, ਭਾਰਤ ਦੀ ਫੌਜ ਵੱਲੋਂ ਪਾਕਿਸਤਾਨੀ ਡਰੋਨਾਂ ਨੂੰ ਨਸ਼ਟ ਕੀਤਾ ਜਾ ਰਿਹਾ, ਹੋ ਸਕਦਾ ਉਹਦਾ ਕੋਈ ਪਾਰਟ ਹੋਵੇ, ਲੇਕਿਨ ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਆਰਮੀ ਆ ਕੇ ਇਸ ਨੂੰ ਆਪਣੇ ਕਬਜ਼ੇ 'ਚ ਲਏਗੀ। ਪੁਲਿਸ ਨੇ ਲੋਕਾਂ ਨੂੰ ਦੂਰ ਹਟਾ ਦਿੱਤਾ ਹੈ ਔਰ ਪੁਲਿਸ ਇਸ ਦੀ ਜੋ ਹੈ ਨਿਗਰਾਨੀ ਕਰ ਰਹੀ ਆ ਔਰ ਆਰਮੀ ਆ ਕੇ ਇਸ ਨੂੰ ਆਪਣੇ ਕਬਜ਼ੇ 'ਚ ਲੈ ਲਏਗੀ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ। ਸ਼ਾਹਪੁਰਾ ਇਲਾਕੇ ਦੀ ਪੈਲੀ ਦੇ ਵਿੱਚ ਇੱਕ ਡਿਵਾਈਸ ਮਿਲੀ ਹੈ। ਡਿਵਾਈਸ ਦੇ ਉੱਤੇ ਨੰਬਰ ਲਿਖਿਆ ਦਾ ਹੈ। ਨੰਬਰ ਔਰ ਡਿਵਾਈਸ ਤੋਂ ਲੱਗਦਾ ਹੈ ਕਿ ਕੋਈ ਇਹ ਮਿਜ਼ਾਈਲ ਜਾਂ ਫਿਰ ਕਿਸੇ ਰਾਕੇਟ ਦਾ ਪਾਰਟ ਹੋ ਸਕਦਾ ਹੈ। ਇਹ ਜੋ ਸੀ ਇਸ ਨੂੰ ਆ ਕੇ ਬਟਾਲਾ ਸਿਟੀ ਦੇ ਡੀਐਸਪੀ ਸੰਜੀਵ ਕੁਮਾਰ ਹੁਣੀ ਔਰ ਉਹਨਾਂ ਦੀ ਟੀਮ ਪਹੁੰਚੀ। ਉਹਨਾਂ ਨੇ ਆ ਕੇ ਆਰਮੀ ਨੂੰ ਇਤਲਾਹ ਕਰ ਦਿੱਤੀ। ਸਾਡੇ ਨਾਲ ਡਿਪਟੀ ਸਾਹਿਬ ਮੌਜੂਦ ਆ, ਗੱਲਬਾਤ ਕਰ ਲੈਣੇ। ਸਰ, ਕਦੋਂ ਇਨਫੋਰਮੇਸ਼ਨ ਮਿਲੀ ਔਰ ਕੀ ਮਿਲੀ?
ਕਰੀਬ 12, 12:30 ਦੇ ਕਰੀਬ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਸਰਦਾਰ ਸਵਰਨ ਸਿੰਘ ਦੀ ਪੈਲੀ ਹੈ ਸ਼ਾਹਪੁਰਾ, ਉੱਥੇ ਉਹਨਾਂ ਦੀ ਪੈਲੀ ਵਿੱਚ ਇੱਕ ਡਿਵਾਈਸ ਪਈ ਹੈ, ਜਿਹੜੀ ਬੰਬਨੁਮਾ ਤੇ ਨਹੀਂ ਹੈਗੀ, ਬਟ ਫਿਰ ਵੀ ਅੰਦਰ ਕੋਈ ਪਾਰਟਸ ਉਹਦੇ ਇਸ ਤਰੀਕੇ ਦੇ ਹੈਗੇ ਨੇ ਕਿ ਸ਼ਾਇਦ ਮੇਬੀ ਉਹ ਕੋਈ ਮਿਜ਼ਾਈਲ ਜਾਂ ਕਿਸੇ ਦਾ ਬੰਬ ਦਾ ਕੋਈ ਪਾਰਟ ਹੋਵੇ, ਜਿਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਵੈਸੇ। ਅਸੀਂ ਆ ਕੇ ਤੇ ਪਬਲਿਕ ਨੂੰ ਸਾਈਡ ਤੇ ਕੀਤਾ ਤੇ ਆਰਮੀ ਅਫੀਸ਼ੀਅਲਸ ਨੂੰ ਅਸੀਂ ਰਿਕੁਐਸਟ ਕੀਤੀ ਹੈ ਕਿ ਆ ਕੇ ਆਪਣੇ ਐਕਸਪਰਟ ਭੇਜ ਕੇ ਤੇ ਇਹਨੂੰ ਡਿਵਾਈਸ ਨੂੰ ਦੇਖਿਆ ਜਾਵੇ ਕਿ ਕੀ ਹੈ ਤੇ ਇੱਥੋਂ ਲੈ ਕੇ ਜਾਇਆ ਜਾਵੇ।
ਜਿਸ ਤਰੀਕੇ ਨਾਲ ਇਹਦੇ ਤੇ ਇੱਕ ਸੀਰੀਜ਼ ਲਿਖੀ ਦਾ, ਨੰਬਰ ਲਿਖਿਆ ਦਾ ਜਾਂ ਇਹਦੇ ਅੰਦਰ ਕੁਝ ਪਾਰਟਸ ਆ, ਇੱਕ ਛੋਟਾ ਜਿਹਾ ਡਿਵਾਈਸ ਹੋਰ ਪਿਆ, ਕੀ ਲੱਗਦਾ ਪਹਿਲੀ ਨਜ਼ਰ 'ਚ ਦੇਖਣ ਨੂੰ ਵੀ ਇਹ ਕੀ ਹੋ ਸਕਦਾ?
ਬੇਸਿਕਲੀ ਲੱਗ ਤੇ ਰਿਹਾ, ਬਟ ਇਹਦੇ ਬਾਰੇ ਅਸੀਂ ਐਕਸਪਰਟ ਹੀ ਦੱਸ ਸਕਦੇ ਨੇ।
ਡੀਐਸਪੀ ਸਿਟੀ ਜਿਨ੍ਹਾਂ ਨੇ ਇਸ ਨੂੰ ਆ ਕੇ ਦੇਖਿਆ, ਆਰਮੀ ਆਫੀਸ਼ੀਅਲਸ ਨੂੰ ਜੋ ਸੀ ਉਹ ਇਤਲਾਹ ਦੇ ਦਿੱਤੀ ਗਈ ਆ। ਕੁਝ ਸਮੇਂ ਬਾਅਦ ਆਰਮੀ ਆਏਗੀ, ਆਰਮੀ ਆ ਕੇ ਦੇਖ ਪਾਏਗੀ ਕਿ ਆਖਿਰ ਇਹ ਹੈ ਕੀ, ਕਿਸ ਚੀਜ਼ ਦਾ ਇਹ ਪੁਰਜਾ ਹੈ, ਕਿਉਂਕਿ ਦੋ ਚੀਜ਼ਾਂ, ਇੱਕ ਵੱਡੀ ਵਾਲੀ ਪਾਰਟ ਪਿਆ ਦਾ ਹੈ, ਇੱਕ ਉਹਦੇ ਨਾਲ ਛੋਟਾ ਪਾਰਟ ਪਿਆ ਦਾ ਹੈ। ਇਸ ਦੇ ਉੱਤੇ ਇੱਕ ਸੀਰੀਜ਼ ਨੰਬਰ ਵੀ ਲਿਖਿਆ ਦਾ ਹੈ। ਇਸੇ ਤੋਂ ਲੱਗਦਾ ਹੈ ਕਿ ਜ਼ਰੂਰ ਇਹ ਕੋਈ ਪਾਰਟ ਐਸਾ ਹੈ ਜੋ ਰਾਤ ਨੂੰ ਕਿਹਾ ਜਾਂਦਾ ਹੈ ਕਿ ਡਰੋਨ ਚੱਲਦੇ ਆ, ਭਾਰਤ ਦੀ ਫੌਜ ਵੱਲੋਂ ਪਾਕਿਸਤਾਨੀ ਡਰੋਨਾਂ ਨੂੰ ਨਸ਼ਟ ਕੀਤਾ ਜਾ ਰਿਹਾ, ਹੋ ਸਕਦਾ ਉਹਦਾ ਕੋਈ ਪਾਰਟ ਹੋਵੇ, ਲੇਕਿਨ ਇਹ ਸਾਰਾ ਜਾਂਚ ਦਾ ਵਿਸ਼ਾ ਹੈ। ਆਰਮੀ ਆ ਕੇ ਇਸ ਨੂੰ ਆਪਣੇ ਕਬਜ਼ੇ 'ਚ ਲਏਗੀ। ਪੁਲਿਸ ਨੇ ਲੋਕਾਂ ਨੂੰ ਦੂਰ ਹਟਾ ਦਿੱਤਾ ਹੈ ਔਰ ਪੁਲਿਸ ਇਸ ਦੀ ਜੋ ਹੈ ਨਿਗਰਾਨੀ ਕਰ ਰਹੀ ਆ ਔਰ ਆਰਮੀ ਆ ਕੇ ਇਸ ਨੂੰ ਆਪਣੇ ਕਬਜ਼ੇ 'ਚ ਲੈ ਲਏਗੀ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, Batala.